ਮੈਂ ਮੰਗਤ ਰਾਮ ਪਾਸਲਾ, ਪੰਜਾਬ ਦਾ ਜੰਮਪਲ, ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਦੇ ਜਨਰਲ ਸਕੱਤਰ, ਅੱਜ ਤੁਹਾਡੇ ਸਾਹਮਣੇ ਬਹੁਤ ਭਰੇ ਮਨ ਨਾਲ ਤੇ ਚਿੰਤਾਜਨਕ ਹੋ ਕੇ ਗੱਲ ਕਰਨਾ ਚਾਹੁੰਦਾ, ਪੰਜਾਬ ਦੇ ਭਰਾਵੋ ਤੇ ਭੈਣੋ। ਮੈਂ ਕਦੀ ਕਮਿਊਨਿਸਟ ਬਣਦਾ ਹੀ ਨਾ, ਜੇ ਮੈਂ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਨਾ ਸੁਣਿਆ ਹੁੰਦਾ, ਜੇ ਮੈਂ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਕੁਰਬਾਨੀ ਦਾ ਗਾਥਾ ਨਾ ਸੁਣੀ ਹੁੰਦੀ, ਜੇ ਮੈਂ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੀ ਇਨਕਲਾਬੀ ਭਾਵਨਾ ਤੋਂ ਪ੍ਰਭਾਵਿਤ ਨਾ ਹੁੰਦਾ। ਮੈਂ ਕਮਿਊਨਿਸਟ ਲਹਿਰ ਵਿੱਚ ਹਾਂ। ਮੈਂ ਪੰਜਾਬ ਦਾ ਉਹ ਦੌਰ ਦੇਖਿਆ ਆ 80ਵੇਂ ਵਿੱਚ, ਜਦੋਂ ਗਰਮ ਨਾਅਰੇ ਲਾਉਣ ਵਾਲੇ ਲੋਕੀ ਬੜੀ ਲੋਕਾਂ ਦੀ ਵਾਹ ਵਾਹ ਖੱਟਦੇ ਸੀ। ਉਦੋਂ ਵੀ ਮੇਰੀ ਪਾਰਟੀ ਨੇ, ਲਾਲ ਝੰਡੇ ਨੇ ਹੱਕ ਸੱਚ ਦਾ ਪਹਿਰਾ ਦਿੱਤਾ ਤੇ ਆਪਣੇ ਸੈਂਕੜੇ ਸਾਥੀਆਂ ਨੂੰ ਕੁਰਬਾਨ ਕੀਤਾ। ਪਰ ਜਿਹੜੇ ਉਦੋਂ ਗਰਮ ਨਾਅਰੇ ਲਾਉਂਦੇ ਸਨ, ਕਦੀ ਉਹ ਦਿੱਲੀ ਦਰਬਾਰ ਨਾਲ ਟੱਕਰ ਦੇ ਨਾਂ ਤੇ ਹਿੰਦੂਆਂ ਦੇ ਖਿਲਾਫ ਨਫ਼ਰਤ ਪੈਦਾ ਕਰਦੇ ਸਨ, ਕਦੀ ਉਹ ਪੰਜਾਬ ਦੇ ਵਿੱਚੋਂ ਧੋਤੀ ਟੋਪੀ ਜਮਨਾ ਪਾਰ ਦੇ ਨਾਅਰੇ ਵੀ ਲਾਉਂਦੇ ਸਨ, ਕਦੀ ਉਹ ਬੇਗੁਨਾਹਾਂ ਦੇ ਕਤਲ ਵੀ ਕਰਦੇ ਸਨ। ਪਰ ਜਦੋਂ ਪੰਜਾਬ ਤੇ ਭਾਰੀ ਬਣੀ, ਉਹਨਾਂ ਨੇ ਪਾਸਾ ਪਲਟਦਿਆਂ ਚਿਰ ਨਹੀਂ ਲਾਇਆ। ਅਸੀਂ ਜਿੱਥੇ ਪੰਜਾਬ ਦੇ ਵਿੱਚ ਬੇਗੁਨਾਹ ਲੋਕਾਂ ਦੀ ਹੱਤਿਆਵਾਂ ਦੇ ਵਿਰੋਧ ਵਿੱਚ ਸਾਂ, ਅਸੀਂ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ 'ਚ ਮਾਰੇ ਜਾਣ ਦੇ ਵੀ ਸਖਤ ਵਿਰੋਧੀ ਸਾਂ। ਉਹ ਲੋਕਾਂ ਨੂੰ ਪ੍ਰਵਾਨ ਗੱਲ ਕਿੰਨੀ ਕੁ ਚੜ੍ਹੀ, ਕਿੰਨੀ ਕੁ ਨਹੀਂ ਚੜ੍ਹੀ, ਇਹ ਮੈਂ ਨਹੀਂ ਜਾਣਦਾ, ਲੋਕੀ ਜਾਣਦੇ ਪੰਜਾਬ ਦੇ। ਅੱਜ ਮੈਂ ਫੇਰ ਚਿੰਤਾ ਨਾਲ ਗੱਲ ਇਸ ਪਾਸੇ ਕਰ ਰਿਹਾ ਕਿ ਪੰਜਾਬ ਦੇ ਅੰਦਰ ਬਹੁਤ ਗਿਣੀ ਮਿਥੀ ਸਾਜ਼ਿਸ਼ ਨਾਲ ਯੂਪੀ ਤੇ ਬਿਹਾਰ ਦੇ ਭਈਆਂ ਦੇ ਖਿਲਾਫ ਨਫ਼ਰਤ ਫੈਲਾਈ ਜਾ ਰਹੀ ਹੈ, ਬਹੁਤ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ। ਇਹ ਮੁਹਿੰਮ ਚਲਾਉਣ ਵਿੱਚ ਬਹੁਤ ਸਾਰੇ ਅਣਭੋਲ ਲੋਕਾਂ ਦਾ ਹਿੱਸਾ ਹੈ, ਕੋਈ ਸ਼ੱਕ ਨਹੀਂ, ਜਿਹੜੇ ਕਿਸੇ ਗੱਲ ਤੋਂ ਪ੍ਰਭਾਵਿਤ ਹੋ ਜਾਂਦੇ ਆ ਵੀ ਕਿਸੇ ਯੂਪੀ ਦੇ ਬਿਹਾਰ ਦੇ ਮਜ਼ਦੂਰ ਨੇ ਕੋਈ ਮਾੜਾ ਕੰਮ ਕੀਤਾ ਆ, ਉਹਨਾਂ ਦੀ ਭਾਵਨਾ ਪੈਦਾ ਹੋ ਜਾਂਦੀ ਹੈ। ਪਰ ਇਹਦੇ ਵਿੱਚ ਬਹੁਤ ਗੰਭੀਰ ਗੱਲ ਇਹ ਆ ਵੀ ਸਰਕਾਰੀ ਏਜੰਸੀਆਂ ਫਿਰਕੂ ਤੱਤਾਂ ਦੇ ਹੱਥ ਆ। ਜਿਹੜੇ ਖਾਲਿਸਤਾਨ ਦਾ ਨਾਅਰਾ ਲਾਉਂਦੇ ਸਨ, ਉਹਨਾਂ ਨੇ ਹੱਥ ਮਿਲਾ ਲਿਆ ਸ਼ਿਵ ਸੈਨਾ ਵਾਲਿਆਂ ਨਾਲ, ਜਿਹੜੇ ਹਿੰਦੂ ਰਾਸ਼ਟਰ ਦੀ ਗੱਲਾਂ ਕਰਦੇ ਆ, ਤੇ ਇਸ ਗੱਲ ਤੇ ਇਕੱਠੇ ਆ ਕਿ ਪੰਜਾਬ ਦੇ ਵਿੱਚੋਂ ਯੂਪੀ ਬਿਹਾਰ ਦੇ ਮਜ਼ਦੂਰਾਂ ਨੂੰ, ਭਈਆਂ ਨੂੰ ਗਾਲਾਂ ਕੱਢ ਕੇ ਭਜਾਉਣਾ ਚਾਹੀਦਾ ਹੈ।
ਬਹੁਤ ਮਨ ਨੂੰ ਦੁੱਖ ਹੁੰਦਾ ਆ। ਮੈਂ ਸ਼ਬਦ ਭਈਆ ਵਰਤ ਰਿਹਾ, ਪਰ ਮੈਂ ਭਰਾ ਵਰਤਣਾ ਚਾਹੁੰਦਾ। ਯੂਪੀ ਬਿਹਾਰ ਦੇ ਮਜ਼ਦੂਰ ਭਰਾ ਆ ਸਾਡੇ, ਭਈਆ ਭਰਾ ਨੂੰ ਕਹਿੰਦੇ ਆ। ਕਿਉਂ ਕਹਿੰਦੇ ਆ ਇਹ, ਮੈਂ ਕਿਉਂ ਇਹ ਕਹਿਣਾ ਚਾਹੁੰਦਾ, ਉਹ ਇਹ ਆ ਕਿ ਮੇਰਾ ਦਸਵਾਂ ਪਾਤਸ਼ਾਹ ਪਟਨੇ ਦੀ ਧਰਤੀ ਤੇ ਪੈਦਾ ਹੋਇਆ ਸੀ। ਉਹਨਾਂ ਨੇ ਆਪਣੀ ਬਾਲ ਲੀਲਾ ਪਟਨੇ ਦੀ ਧਰਤੀ ਤੇ ਬਿਹਾਰ ਦੇ ਲੋਕਾਂ ਦੇ ਨਾਲ ਹੀ ਕੀਤੀ ਸੀ। ਅੱਜ ਜਦੋਂ ਉਹ ਕਿਰਤ ਕਰਨ ਵਾਸਤੇ ਪੰਜਾਬ 'ਚ ਆਏ ਆ, ਬਿਨਾਂ ਸ਼ੱਕ ਦੇ ਵਿੱਚੋਂ ਉਹਨਾਂ 'ਚ ਮਾੜੇ ਲੋਕ ਹੋਣਗੇ, ਉਹ ਮਾੜੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ ਹੁਸ਼ਿਆਰਪੁਰ ਵਿੱਚ 5 ਸਾਲਾ ਬੱਚੇ ਦਾ ਕਤਲ ਕੀਤਾ, ਉਹਦੇ ਤੇ ਜਲਦੀ ਮੁਕੱਦਮਾ ਚਲਾ ਕੇ ਫਾਸਟ ਟਰੈਕ ਕੋਰਟ ਰਾਹੀਂ ਸਜ਼ਾ ਦਿੱਤੀ ਜਾਵੇ ਤੇ ਸਜ਼ਾ ਵੀ ਮਿਸਾਲੀ ਹੋਵੇ, ਤਾਂ ਕਿ ਉਸ ਬੱਚੇ ਦੇ ਕਾਤਲ ਤੇ ਉਹਨਾਂ ਦੇ ਲੋਕਾਂ ਨੂੰ ਪਤਾ ਲੱਗ ਜਾਏ, ਜਿਹੜੇ ਸੰਬੰਧੀ ਉਹਨਾਂ ਦੇ ਆ, ਦੋਸਤ ਆ ਉਹਨਾਂ ਦੇ, ਵੀ ਗੁਨਾਹ ਕਰਨ ਦਾ ਮਜ਼ਾ ਕੀ ਮਿਲਦਾ ਬਾਅਦ 'ਚ। ਉਹ ਬੱਚਾ ਮੇਰਾ ਬੱਚਾ ਆ, ਉਹਨੂੰ ਆਪਣਾ ਬੱਚਾ ਸਮਝਦਾ ਆ। ਪਰ ਉਸ ਬੱਚੇ ਦੇ ਨਾਂ ਤੇ ਸਮੁੱਚੇ ਬਿਹਾਰ ਤੇ ਯੂਪੀ ਦੇ ਭਰਾਵਾਂ ਨੂੰ ਪੰਜਾਬ 'ਚੋਂ ਕੱਢਣ ਦਾ ਫੈਸਲਾ ਕਰਨਾ, ਸੋਧਾ ਲਾਉਣ ਦਾ ਫੈਸਲਾ ਕਰਨਾ, ਇਹ ਖਾਲਸਾ ਪੰਥ ਦਾ ਮਸਲਾ ਬਣ ਗਿਆ ਜੀ। ਇਹ ਤਾਂ ਉਹਨਾਂ ਨੇ ਪਗੜੀ ਨੂੰ ਗਾਲੀ ਕੱਢੀ ਆ ਜੀ ਬਹਿ ਕੇ, ਮਾਂ ਭੈਣ ਦੀਆਂ ਗਾਲਾਂ ਤਾਂ ਕੱਢੀਆਂ ਜਾਣ, ਇਹ ਗੱਲ ਵਾਜਬ ਨਹੀਂ ਲੱਗਦੀ ਮੈਨੂੰ ਬਹਿ ਕੇ। ਇਹ ਗੱਲਾਂ ਸਵਾਦਲੀਆਂ ਬੜੀਆਂ ਲੱਗਦੀਆਂ, ਪਰ ਇਹਦੇ ਸਿੱਟੇ ਬਹੁਤ ਮਾੜੇ ਨਿਕਲਣਗੇ। ਇਹ ਸਿੱਟੇ ਦਿੱਲੀ ਦੀ ਸਰਕਾਰ ਇਹੀ ਚਾਹੁੰਦੀ ਹੈ। ਦਿੱਲੀ ਦੀ ਸਰਕਾਰ ਨੇ ਧਾਰਮਿਕ ਘੱਟ ਗਿਣਤੀਆਂ ਖਿਲਾਫ ਨਫ਼ਰਤ ਪੈਦਾ ਕੀਤੀ ਹੈ ਭਾਰਤ ਵਿੱਚ ਬਹੁਤ। ਮੁਸਲਮਾਨਾਂ ਦੇ, ਈਸਾਈਆਂ ਦੇ, ਸਿੱਖਾਂ ਦੇ ਖਿਲਾਫ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ, ਪਰ ਹੁਣ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਉਹ ਪ੍ਰਾਂਤਾਂ ਦੇ ਲੋਕਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦੀ ਹੈ। ਉਹ ਭਾਰਤ ਵਿੱਚ ਇੱਕ ਹਿੰਦੂ ਰਾਸ਼ਟਰ ਦਾ ਨਾਅਰਾ ਦੇ ਕੇ ਇਹਦੇ ਵਿੱਚੋਂ ਆਪਣੀਆਂ ਰਾਜਸੀ ਰੋਟੀਆਂ ਸੇਕਣਾ ਚਾਹੁੰਦੀ ਹੈ। ਇਸੇ ਕਰਕੇ ਅੱਜ ਪੰਜਾਬ 'ਚ ਇਸ ਮੁਹਿੰਮ ਵਿੱਚ ਲਾਜ਼ਮੀ ਤੌਰ ਤੇ ਕੇਂਦਰੀ ਏਜੰਸੀਆਂ ਦਾ ਹੱਥ ਆ। ਮੈਂ ਬਾਰ-ਬਾਰ ਦੁਹਰਾਉਣਾ ਚਾਹੁੰਦਾ, ਕੇਂਦਰ ਸਰਕਾਰ ਬੜੀ ਸ਼ਾਤਰਾਨਾ ਢੰਗ ਨਾਲ ਪੰਜਾਬ ਦੇ ਵਿੱਚ ਉਹ ਨਫ਼ਰਤ ਪੈਦਾ ਕਰਨੀ ਚਾਹੁੰਦੀ, ਜਿਹੜੀ ਨਫ਼ਰਤ ਕਿਸੇ ਵੇਲੇ 80ਆਂ ਵਿੱਚ ਸ਼ੁਰੂ ਹੋਈ ਸੀ ਪੰਜਾਬ ਦੇ ਵਿੱਚ। ਜੇ ਕਿਤੇ ਦੁਬਾਰਾ ਪੈਦਾ ਹੋ ਗਈ ਨਾ, ਤਾਂ ਫਿਰ ਪੰਜਾਬ ਦੇ ਲੋਕਾਂ ਵਾਸਤੇ ਬੁਰੀ ਖਬਰ ਹੋਏਗੀ ਬਹੁਤ। ਕੋਈ ਪੰਜਾਬ ਨੂੰ ਬੁਰਾ ਕਹੇ, ਸਿੱਖ ਨੂੰ ਬੁਰਾ ਕਹੇ, ਤੇ ਮੈਂ ਸਮਝਦਾ ਕੋਈ ਮੇਰੇ ਭਰਾ ਨੂੰ ਬੁਰਾ ਕਿਹਾ, ਮੈਨੂੰ ਬੁਰਾ ਕਿਹਾ। ਪਰ ਇਸ ਪਰਦੇ ਦੇ ਥੱਲੇ ਤੁਸੀਂ ਸਮੁੱਚੇ ਬਿਹਾਰ ਤੇ ਯੂਪੀ ਦੇ ਭਰਾਵਾਂ ਨੂੰ ਤੇ ਭੈਣਾਂ ਨੂੰ ਕਹੋ ਪੰਜਾਬ 'ਚ ਨਹੀਂ ਵਸਣ ਦੇਣਾ। ਦੇਸ਼ ਹੈ ਇਹ, ਇਹ ਦੇਸ਼ ਸਭ ਦਾ। ਇੱਦਾਂ ਤਾਂ ਨਹੀਂ ਹੈ ਦੇਸ਼ ਵਿੱਚ ਵੀ ਯੂਪੀ ਵਿੱਚ ਜਾ ਕੇ ਪੰਜਾਬ ਦੇ ਕਿਸਾਨਾਂ ਨੂੰ ਜ਼ਮੀਨ ਤੇ ਖੇਤੀ ਕਰਨ ਦਾ ਅਧਿਕਾਰ ਨਹੀਂ ਹੈ। ਬੜੇ ਲੋਕੀ ਮੰਗ ਕਰਦੇ ਆ ਜੀ, ਪੰਜਾਬ ਵਿੱਚ ਉਹਨਾਂ ਨੂੰ ਘਰ ਬਣਾਉਣ ਦਾ, ਜ਼ਮੀਨ ਨਾ ਖਰੀਦਣ ਦਾ ਅਧਿਕਾਰ ਦਿਓ। ਮੈਂ ਪੁੱਛਣਾ ਚਾਹੁੰਦਾ ਵੀ ਯੂਪੀ ਵਿੱਚ ਅਸੀਂ ਫਿਰ ਸੈਂਕੜੇ ਏਕੜ ਦੇ ਮਾਲਕ ਕਦੋਂ ਬਣ ਕੇ ਬੈਠੇ ਹਾਂ? ਅਸੀਂ ਰਾਜਸਥਾਨ 'ਚ ਕਿੱਦਾਂ ਮਾਲਕ ਬਣ ਗਏ ਸੈਂਕੜੇ ਲੋਕਾਂ ਦੇ?
ਅਸੀਂ ਭਾਰਤ ਵਿੱਚ ਟਰਾਂਸਪੋਰਟ ਦੇ ਏਡੇ ਵੱਡੇ ਮਾਲਕ ਕਿਉਂ ਬਣੇ ਬੈਠੇ ਹਾਂ? ਸਾਡਾ ਅਧਿਕਾਰ ਬਣਦਾ, ਅਸੀਂ ਭਾਰਤ ਵਾਸੀ ਹਾਂ, ਅਸੀਂ ਆਪਣੀ ਮਿਹਨਤ ਨਾਲ ਕੰਮ ਕੀਤਾ ਹੈ। ਅਸੀਂ ਵਿਦੇਸ਼ਾਂ ਵਿੱਚ ਜਾ ਕੇ ਵੱਡੇ ਵੱਡੇ ਅਧਿਕਾਰੀ, ਉਹ ਉੱਚੇ ਅਹੁਦਿਆਂ ਤੇ ਕਿੱਦਾਂ ਪਹੁੰਚ ਗਏ ਹਾਂ? ਅਸੀਂ ਆਪਣੀ ਮਿਹਨਤ ਨਾਲ ਕੀਤਾ, ਕਿਸੇ ਦੇ ਅਹਿਸਾਨ ਨਹੀਂ ਸਾਡੇ ਤੇ ਕੀਤਾ ਵੀ ਅਸੀਂ ਮੱਲੋ ਮੱਲੀ ਬਣ ਗਏ ਉੱਥੇ, ਅਹਿਸਾਨ ਕਰਕੇ ਬਣ ਗਏ, ਅਸੀਂ ਮਿਹਨਤ ਨਾਲ ਕੀਤਾ। ਤਾਂ ਜੇ ਯੂਪੀ ਬਿਹਾਰ ਦਾ ਮਜ਼ਦੂਰ ਇੱਥੇ ਆ ਕੇ ਮਿਹਨਤ ਕਰਕੇ ਆਪਣਾ ਮਕਾਨ ਬਣਾ ਲੈਂਦਾ ਤੇ ਸਾਡੀ ਢਿੱਡ ਪੀੜ ਕਿਉਂ ਹੁੰਦੀ ਹੈ ਬਹਿ ਕੇ? ਤਾਂ ਜੇ ਅਸੀਂ ਇਹ ਢਿੱਡ ਪੀੜ ਸਾਡੇ ਹੁੰਦੀ ਹੈ ਤੇ ਫਿਰ ਲਾਜ਼ਮੀ ਇਹੀ ਸ਼ਰਾਰਤੀ ਲੋਕ ਜਿਹੜੇ ਪੰਜਾਬ ਵਿੱਚ ਭਈਆਂ ਦੇ ਖਿਲਾਫ ਨਫ਼ਰਤ ਪੈਦਾ ਕਰਦੇ ਆ, ਇਹ ਬਿਹਾਰ ਵਿੱਚ ਜਾ ਕੇ ਪੰਜਾਬੀ ਤੇ ਸਿੱਖਾਂ ਦੇ ਖਿਲਾਫ ਨਫ਼ਰਤ ਪੈਦਾ ਕਰਨਗੇ। ਗੱਲ ਵੀ ਨੋਟ ਕਰ ਲਿਓ ਪੰਜਾਬੀ ਭਰਾ ਭੈਣੋ। ਤੇ ਅੱਜ ਇਹ ਨਾਅਰੇ ਲਾਉਂਦੇ ਆ ਵੀ ਇਹ ਭਈਏ ਕੱਢ ਦਿਓ, ਵਿੱਚੇ ਸ਼ਿਵ ਸੈਨਾ ਵਾਲੇ, ਵਿੱਚੇ ਖਾਲਿਸਤਾਨ ਵਾਲੇ। ਇੱਕ ਤਾਂ ਬੰਦਾ ਖਾਲਿਸਤਾਨ ਦਾ ਬੋਲਦਾ, ਕਹਿੰਦਾ ਸਾਨੂੰ ਹਥਿਆਰ ਚੱਕਣੇ ਪੈਣੇ ਦੁਬਾਰਾ ਹੁਣ। ਹਾਲੇ ਸਾਨੂੰ ਹਥਿਆਰ ਚੱਕਣ ਦਾ ਮਜ਼ਾ ਨਹੀਂ ਆਇਆ ਸਾਨੂੰ। ਸਾਡੇ ਤੇ ਕੀ ਕੀ ਨਹੀਂ ਵਾਪਰਿਆ। ਅਸੀਂ ਬਲੂ ਸਟਾਰ ਦੀ ਸੇਕ ਨੂੰ ਝੇਲਿਆ, ਹਾਲੇ ਤੇ ਸਾਡੇ ਮਨਾਂ 'ਚ ਦਰਦ ਆ ਬਲੂ ਸਟਾਰ ਦਾ। ਹਾਲੇ ਤੇ ਸਾਡੇ ਪੰਜਾਬ ਵਿੱਚ 26,000 ਬੇਗੁਨਾਹ ਲੋਕਾਂ ਦੇ ਮਰਨ ਦਾ ਵੀ ਉਹਦੇ ਚਸਕੇ ਆ ਸਾਡੇ ਮਨ 'ਚ। ਦਿੱਲੀ ਦੇ ਵਿੱਚ 3000 ਸਿੱਖਾਂ ਦਾ ਖੂਨ ਡੋਲ੍ਹਿਆ ਗਿਆ ਸਾਡਾ, ਹਾਲੇ ਉਹਦੇ ਵੀ ਮਨਾਂ ਵਿੱਚ ਸਾਡਾ ਮਨ ਉਦਾਸ ਹੋ ਜਾਂਦਾ ਉਹ ਗੱਲਾਂ ਦੇਖ ਕੇ। ਲੇਕਿਨ ਹਾਲੇ ਵੀ ਜੇ ਅਸੀਂ ਕਹਿੰਦੇ ਹਾਂ ਵੀ ਨਹੀਂ ਨਹੀਂ, ਅਸੀਂ ਤਾਂ ਹਾਲੇ ਹਥਿਆਰਬੰਦ ਘੋਲ ਕਰਨਾ ਬਹਿ ਕੇ, ਕਿਉਂਕਿ ਭਈਆਂ ਦੇ ਖਿਲਾਫ ਲੜਾਈ ਹੈ, ਬਹੁਤ ਹੀ ਮੰਦਭਾਗੀ ਗੱਲ ਹੈ, ਬਚਕਾਨਾ ਗੱਲ ਹੈ। ਹੁਣ ਇੱਦਾਂ ਲੱਗਦਾ ਵੀ ਭਾਰਤ ਦਾ ਕੋਈ ਮਸਲਾ ਨਹੀਂ ਬਾਕੀ, ਪੰਜਾਬ ਦਾ ਕੋਈ ਮਸਲਾ ਨਹੀਂ ਹੈ। ਪੰਜਾਬ ਦੀ ਜ਼ਮੀਨ ਖੋਹ ਕੇ ਕਿਸਾਨਾਂ ਮਜ਼ਦੂਰਾਂ ਦੀ ਦੇ ਦਿੱਤੀ ਜਾਵੇ ਨਾ ਅੰਬਾਨੀਆਂ ਨੂੰ, ਤਾਂ ਪੰਜਾਬ ਦਾ ਮਸਲਾ ਇਹ ਨਹੀਂ ਹੈ। ਪੰਜਾਬ ਦਾ ਮਸਲਾ ਰੁਜ਼ਗਾਰ ਦਾ ਨਹੀਂ ਹੈ। ਸਾਡੇ ਬੱਚੇ ਬੱਚੀਆਂ ਰੁਜ਼ਗਾਰ ਦੀ ਖਾਤਰ ਵਿਦੇਸ਼ਾਂ ਨੂੰ ਤੁਰੇ ਜਾ ਰਹੇ ਆ, ਇਹ ਮਸਲਾ ਨਹੀਂ ਰਿਹਾ ਪੰਜਾਬ ਦਾ। ਪੰਜਾਬ ਦਾ ਇਹ ਵੀ ਮਸਲਾ ਨਹੀਂ ਰਿਹਾ ਕਿ ਪੰਜਾਬ ਦਾ ਪਾਣੀ ਖੋਹ ਲਿਆ ਗਿਆ, ਪੰਜਾਬ ਦੀ ਧਰਤੀ ਤੇ ਫਲੱਡ ਆਇਆ, ਦਿੱਲੀ ਤੇ ਕੇਂਦਰ ਦੇ, ਪੰਜਾਬ ਦੇ ਹੁਕਮਰਾਨ ਦੇ ਜ਼ਿੰਮੇਵਾਰ ਆ, ਉਹਨਾਂ ਲੋਕਾਂ ਦੀ ਸੁਣੀ ਨਹੀਂ ਜਾ ਰਹੀ ਕੋਈ। ਅੱਜ ਮਸਲਾ ਇਹ ਨਹੀਂ ਰਿਹਾ ਫਲੱਡ ਲੋਕਾਂ ਦਾ, ਜਿਹੜੇ ਫਲੱਡ ਤੋਂ ਪੀੜਤ ਲੋਕ ਆ। ਅੱਜ ਇਹ ਮਸਲਾ ਹੀ ਨਹੀਂ ਰਿਹਾ ਕਿ ਪੰਜਾਬ ਦੇ ਵਿੱਚ ਛੋਟੇ ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਛੋਟੇ ਵਪਾਰੀਆਂ ਦਾ ਕੀ ਬਣਿਆ। ਹੁਣ ਮਸਲਾ ਵੱਡਾ ਬਣ ਗਿਆ ਵੀ ਪੰਜਾਬ 'ਚ ਯੂਪੀ ਦੇ ਭਈਏ ਕਿਉਂ ਆ ਗਏ ਆ। ਕਿਆ ਬਾਤ ਹੈ! ਇਦੋਂ ਸੌਖਾ ਮੋਦੀ ਦੀ ਸੇਵਾ ਹੋਰ ਕੀ ਹੋ ਸਕਦੀ ਹੈ? ਸਾਰਾ ਨਜ਼ਲਾ ਯੂਪੀ ਬਿਹਾਰ ਦੇ ਭਰਾਵਾਂ ਭੈਣਾਂ ਤੇ ਜੋੜਿਆ ਜਾ ਰਿਹਾ। ਪਰ ਬਦਕਿਸਮਤੀ ਇਹ ਆ ਵੀ ਕੁਝ ਲੋਕ ਆ ਰਹੇ ਮੈਦਾਨ 'ਚ, ਲੇਕਿਨ ਸਮੂਹ ਸਿੱਖ ਜਨਤਾ ਦਾ ਵੱਡਾ ਹਿੱਸਾ ਹਲੇ ਚੁੱਪ ਬੈਠਾ ਹੈ, ਤਮਾਸ਼ਬੀਨ ਬਣ ਕੇ ਬੈਠਾ ਹੈ। ਹਲੇ ਸਿੱਖ ਬੁੱਧੀਜੀਵੀ ਨਹੀਂ ਮੈਦਾਨ 'ਚ ਆ ਰਿਹਾ। ਕੀ ਕਰ ਰਹੇ ਤੁਸੀਂ ਸਾਡੇ ਨਾਲ? ਸਾਡੇ ਜੜੀ ਤੇਲ ਕਿਉਂ ਦੇ ਰਹੇ ਹੋ? ਸਰਬੱਤ ਦੇ ਭਲੇ ਵਿੱਚੋਂ ਅਸੀਂ ਬਿਹਾਰ ਤੇ ਯੂਪੀ ਦੇ ਮਜ਼ਦੂਰਾਂ ਨੂੰ ਮਾਈਨਸ ਕਰ ਦਿੱਤਾ ਹੈ। ਸਰਬੱਤ ਦੇ ਭਲੇ 'ਚੋਂ ਉਹ ਨਹੀਂ ਆਉਂਦੇ। ਸਰਬੱਤ ਦੇ ਭਲੇ 'ਚ ਇਕੱਲਾ ਪੰਜਾਬੀ ਤੇ ਸਿੱਖ ਹੀ ਆਉਂਦੇ ਆ, ਬਾਕੀ ਲੋਕ ਨਹੀਂ ਆਉਂਦੇ। ਕਿੱਥੇ ਗੁਰੂ ਸਾਹਿਬਾਨ ਦੇ ਸਰਬੱਤ ਦੇ ਭਲੇ ਦਾ ਨਾਅਰਾ ਤੇ ਕਿੱਥੇ ਸਾਡਾ ਇਹ ਵਿਵਹਾਰ ਵੀ ਯੂਪੀ ਤੇ ਬਿਹਾਰ ਦੇ ਭਈਏ ਇੱਥੇ ਕਿਉਂ ਆ ਗਏ ਆ? ਉਹ ਰੋਟੀ ਪਾਣੀ ਕਿਉਂ ਖਾਂਦੇ ਆ? ਉਹ ਖੇਤਾਂ 'ਚ ਝੋਨਾ ਵੀ ਵੱਢਦੇ ਆ, ਝੋਨਾ ਲਾਉਂਦੇ ਵੀ ਆ ਤੇ ਮੱਛਰ ਦੇ ਸੌਂ ਜਾਂਦੇ ਆ। ਕਿਸੇ ਗੁਨਾਹਗਾਰ ਬਾਰੇ ਨਹੀਂ ਮੈਂ ਕਹਿ ਰਿਹਾ, ਕੋਈ ਗੁਨਾਹਗਾਰ ਹੋਣਗੇ ਯੂਪੀ ਬਿਹਾਰ ਦੇ ਲੋਕੀ, ਗੁਨਾਹਗਾਰ ਸਾਡੇ ਵੀ ਬਹੁਤ ਆ।
ਜੇ ਇਕੱਲੇ ਵੀ ਯੂਪੀ ਬਿਹਾਰ ਦੇ ਲੋਕਾਂ ਨੇ ਪੰਜਾਬ 'ਚ ਨਸ਼ਾ ਤਸਕਰੀ ਕੀਤੀ ਹੈ ਤੇ ਫਿਰ ਗਲਤ ਹੋਏਗਾ। ਜੇ ਉਹਨਾਂ ਵਿੱਚ ਕੋਈ ਬੰਦਾ ਹੈਗਾ, ਉਹ ਵੀ ਮਾੜੀ ਗੱਲ ਹੈ, ਤੇ ਪੰਜਾਬ ਵਾਲੇ ਨਸ਼ਾ ਤਸਕਰੀ ਕਰ ਰਹੇ, ਉਹ ਵੀ ਮਾੜੀ ਗੱਲ ਹੈ। ਪੰਜਾਬ ਦੇ ਵਿੱਚ ਰੋਜ਼ ਆਤਮ ਹੱਤਿਆਵਾਂ ਹੋ ਰਹੀਆਂ, ਰੋਜ਼ ਬਾਲੜੀਆਂ ਨਾਲ ਜ਼ਿਆਦਤੀਆਂ ਹੋ ਰਹੀਆਂ, ਤੇ ਜ਼ਿਆਦਤੀ ਕਰਨ ਵਾਲੇ ਇਕੱਲੇ ਯੂਪੀ ਬਿਹਾਰ ਦੇ ਮਜ਼ਦੂਰ ਨਹੀਂ ਹੈ, ਉਹ 'ਚ ਪੰਜਾਬੀ ਵੀ ਸ਼ਾਮਲ ਹੈ। ਆਪਣੀਆਂ ਪੋਤਰੀਆਂ ਨਾਲ, ਛੋਟੇ ਛੋਟੇ ਬੱਚੀਆਂ ਨਾਲ ਜ਼ਿਆਦਤੀਆਂ ਕਰਨ ਵਾਲੇ, ਉਹਦੇ ਵਿੱਚ ਸਾਰੇ ਲੋਕਾਂ ਦੇ, ਸਾਰੇ ਪ੍ਰਾਂਤਾਂ ਦੇ ਲੋਕ ਸ਼ਾਮਲ ਆ। ਇਕੱਲੇ ਯੂਪੀ ਬਿਹਾਰ ਦੇ ਲੋਕੀ ਕਿਉਂ ਕਹੀ ਜਾਂਦੇ ਨੇ? ਔਰ ਇਹ ਵੀ ਇੱਕ ਗੱਲ ਹੈ ਵੱਡੀ ਵੀ ਜੇ ਕੋਈ ਇੱਕ ਬੰਦਾ ਗੁਨਾਹ ਕਰਦਾ, ਉਸ ਦੀ ਸਜ਼ਾ ਸਮੁੱਚੇ ਪ੍ਰਾਂਤ ਦੇ ਲੋਕਾਂ ਨੂੰ, ਸਮੁੱਚੇ ਧਰਮ ਦੇ ਲੋਕਾਂ ਨੂੰ, ਸਮੁੱਚੇ ਕੌਮ ਦੇ ਲੋਕਾਂ ਨੂੰ ਨਹੀਂ ਦੇਣੀ ਚਾਹੀਦੀ। ਜਿਹੜੇ ਲੋਕੀ ਕੈਨੇਡਾ 'ਚ ਇਹ ਕਹਿੰਦੇ ਆ ਵੀ ਜੇ ਇਸ ਮੁੰਡੇ ਨੇ ਯੂ ਟਰਨ ਲੈ ਕੇ ਅਮਰੀਕਾ 'ਚ ਤਿੰਨ ਗੋਰਿਆਂ ਨੂੰ ਮਾਰ ਦਿੱਤਾ, ਤੇ ਉਹ ਤਾਂ ਬਹੁਤ ਵੱਡਾ ਮਸਲਾ ਜੀ, ਸਾਡੇ ਸਿੱਖਾਂ ਦੇ ਨਾਲ, ਸਾਡਾ ਸਿੱਖ ਭਰਾ ਉੱਥੇ ਇੱਦਾਂ ਫਸ ਗਿਆ, ਉਹਦੀ ਮਦਦ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਸਜ਼ਾ ਮਿਲੇ ਜਾਂ ਨਾ ਮਿਲੇ, ਜੋ ਤਿੰਨ ਬੰਦੇ ਮਾਰਤੇ ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲੇ। ਲੇਕਿਨ ਉਹੀ ਬੰਦੇ ਜਿਹੜੇ ਉਹ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ ਉੱਥੇ ਸਿੱਖਾਂ ਨਾਲ, ਉਹੀ ਬੰਦੇ ਪੰਜਾਬ 'ਚ ਲੰਬਰਦਾਰੀ ਕਰ ਰਹੇ ਕਿ ਯੂਪੀ ਬਿਹਾਰ ਦੇ ਜਿਹੜੇ ਆਪਣੇ ਦੇਸ਼ 'ਚ ਆਏ ਆ ਦੂਜੇ ਪ੍ਰਾਂਤ ਵਿੱਚ, ਉਹ ਪੰਜਾਬ 'ਚ ਕਿਉਂ ਵਸਦੇ ਆ? ਉਹਨਾਂ ਨੂੰ ਧੱਕਾ ਹੁੰਦਾ ਤਾਂ ਹੋ ਹੀ ਜਾਵੇ ਕੋਈ ਨਾ ਕੋਈ। ਮੈਂ ਅੱਜ ਕਹਿਣਾ, ਇੱਕ ਵਾਰੀ ਤੀਰ ਕਮਾਨ ਚੋਂ ਨਿਕਲਿਆ ਵਾਪਸ ਨਹੀਂ ਆਉਂਦਾ, ਜ਼ਬਾਨ ਚੋਂ ਬੋਲ ਨਿਕਲਿਆ ਵਾਪਸ ਨਹੀਂ ਆਉਂਦਾ। ਮੈਂ ਹੱਥ ਜੋੜ ਕੇ ਨਿਮਰਤਾ ਨਾਲ ਗੁਰੂ ਸਾਹਿਬ ਦੇ ਚਰਨਾਂ ਦਾ ਸੇਵਕ ਹੋਣ ਦੇ ਨਾਤੇ, ਗਦਰ ਪਾਰਟੀ ਦੇ ਵਿਚਾਰਾਂ ਦਾ ਅਨੁਯਾਈ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਪੰਜਾਬੀ ਭਰਾਓ, ਜਿਹੜੇ ਗੈਰ ਜ਼ਿੰਮੇਵਾਰ ਲੋਕ ਭਈਆਂ ਦੇ ਖਿਲਾਫ ਨਫ਼ਰਤ ਪੈਦਾ ਕਰ ਰਹੇ ਆ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬੋਲ ਰਹੇ ਆ, ਉਹਨਾਂ ਦੇ ਚਿਹਰੇ ਪਛਾਣੋ, ਸਾਡੇ ਬੰਦੇ ਨਹੀਂ ਹਨ। ਹਾਂ, ਜਿਹੜੇ ਉਹ 'ਚੋਂ ਅਣਭੋਲ ਫਸੇ ਹੋਏ ਆ, ਉਹਨਾਂ ਨੂੰ ਮੈਂ ਬੁਰਾ ਨਹੀਂ ਕਹਿੰਦਾ, ਪਰ ਇਹ ਕੰਮ ਸੈਂਟਰ ਦੀਆਂ ਏਜੰਸੀਆਂ ਦਾ ਕੰਮ ਆ, ਇਹ ਫਿਰਕੂ ਲੋਕਾਂ ਦਾ ਕੰਮ ਆ। ਇਹ 'ਚ ਵਿਦੇਸ਼ੀ ਏਜੰਸੀਆਂ ਵੀ ਵਰਕ ਕਰ ਰਹੀਆਂ। ਇਹ ਨਹੀਂ ਇਕੱਲਾ ਵੀ ਕੇਂਦਰ ਦੀ ਏਜੰਸੀ ਵਰਕ ਕਰ ਰਹੀਆਂ, ਅੰਤਰਰਾਸ਼ਟਰੀ ਪੱਧਰ ਦੀ ਏਜੰਸੀਆਂ ਵੀ ਵਰਕ ਕਰ ਰਹੀਆਂ। ਕਿਸੇ ਨੇ ਸਾਡੀ ਸਾਰ ਨਹੀਂ ਲੈਣੀ ਫਿਰ ਜੇ ਅਸੀਂ ਇਸ ਫਸ ਗਏ, ਜਾਲ 'ਚ ਫਸ ਗਏ। ਪੰਜਾਬੀਓ, ਆਪਾਂ ਇਤਿਹਾਸ ਤੋਂ ਸਿੱਖੀਏ ਤਾਂ ਸਹੀ ਕੁਝ ਕੋਈ ਨਾ ਕੋਈ। ਇਸ ਵੇਲੇ ਲੋੜ ਤਾਂ ਇਹ ਆ ਵੀ ਸਾਰੇ ਘੱਟ ਗਿਣਤੀਆਂ ਨੂੰ ਇਕੱਠੇ ਕੀਤਾ ਜਾਵੇ, ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਕੀਤਾ ਜਾਵੇ, ਭਾਰਤ ਦੇ ਸਮੂਹ ਲੋਕਾਂ ਦਾ ਏਕਾ ਬਣੇ, ਤਾਂ ਕਿ ਦਿੱਲੀ ਦੇ ਤਖਤੇ ਤੇ ਸਨਾਤਨੀ ਵਿਚਾਰਧਾਰਾ ਦਾ ਪ੍ਰਚਾਰ ਕਰਨ ਵਾਲੀ ਆਰਐਸਐਸ ਦਾ ਸੱਤਾ ਤੋਂ ਰੁਖਸਤਗੀ ਕੀਤੀ ਜਾ ਸਕੇ, ਉਹਨੂੰ ਪਾਸੇ ਕੀਤਾ ਜਾ ਸਕੇ, ਜਿਹੜੇ ਸਾਰੀ ਬਿਮਾਰੀਆਂ ਦੀ ਜੜ੍ਹ ਆ। ਦਿੱਲੀ ਤੋਂ ਸਰਕਾਰ ਨੂੰ ਪਾਸੇ ਕੀਤਾ ਜਾਵੇ ਸੱਤਾ ਤੋਂ, ਜਿਹੜੀ ਅਮਰੀਕਾ ਦੇ ਕੋਲੋਂ ਸਾਡੀਆਂ ਬੇਇੱਜ਼ਤੀ ਕਰਾ ਰਹੀ ਹੈ, ਸਾਮਰਾਜ ਨਾਲ ਦਲਾਲੀ ਕਰਨ ਤੇ ਤੁਲੀ ਹੋਈ ਹੈ, ਉਹਦੇ ਖਿਲਾਫ ਲੜਾਈ ਹੈ। ਉਹ ਲੜਾਈ ਇਕੱਲੇ ਸਿੱਖਾਂ ਨੇ ਨਹੀਂ ਲੜਨੀ, ਇਕੱਲੇ ਪੰਜਾਬ ਨੇ ਨਹੀਂ ਲੜਨੀ, ਉਹ ਭਾਰਤ ਦੇ ਲੋਕਾਂ ਨੇ ਲੜਨੀ ਹੈ। ਤੇ ਬਿਹਾਰ ਦੇ ਲੋਕੀ ਤਾਂ ਦਿੱਲੀ ਦੀ ਸੱਤਾ ਦੇ ਖਿਲਾਫ, ਮੋਦੀ ਦੇ ਖਿਲਾਫ ਮੈਦਾਨ 'ਚ ਆ ਰਹੇ ਆ। ਇਹ ਮੌਕਾ ਜਾਣ ਕੇ ਚੁਣਿਆ ਗਿਆ ਇਸ ਵੇਲੇ, ਜਦੋਂ ਬਿਹਾਰ ਦੇ ਲੋਕੀ ਦਿੱਲੀ ਦੀ ਸੱਤਾ ਨਾਲ ਟੱਕਰ ਲੈ ਰਹੇ ਚੋਣਾਂ ਦੇ ਦੌਰਾਨ ਆਉਣ ਵਾਲੇ ਦਿਨਾਂ 'ਚ, ਉਦੋਂ ਬਿਹਾਰੀ ਲੋਕਾਂ ਦੇ ਖਿਲਾਫ ਨਫ਼ਰਤ ਪੈਦਾ ਕੀਤੀ ਜਾਵੇ ਤਾਂ ਕਿ ਇਹਦਾ ਕਿਸੇ ਤਰ੍ਹਾਂ ਲਾਹਾ ਬੀਜੇਪੀ ਨੂੰ ਮਿਲ ਜਾਏ। ਇਹ ਮੌਕਾ ਐਵੇਂ ਨਹੀਂ ਚੁਣਿਆ ਗਿਆ।
ਸੋ ਮੈਂ ਨਿਮਰਤਾ ਦੇ ਨਾਲ, ਬਹੁਤ ਹੀ ਸਨਮਾਨ ਦੇ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬੀਓ, ਐਵੇਂ ਚੰਦ ਲੋਕਾਂ ਦੇ ਅਫਵਾਹ ਫੈਲਾਉਣ ਨਾਲ, ਚੰਦ ਲੋਕਾਂ ਦੀਆਂ ਐਵੇਂ ਇੱਕ ਪਾਸੇ ਗੱਲਾਂ ਕਰਨ ਨਾਲ ਐ ਨਾ ਵਗ ਜਿਆ ਕਰੋ। ਆਪਣੇ ਵਿਵੇਕ ਤੋਂ, ਆਪਣੇ ਵਿਚਾਰਧਾਰਾ ਤੋਂ, ਗੁਰੂ ਸਾਹਿਬਾਨ ਦੀ ਸਿੱਖਿਆ ਤੋਂ ਅਸੀਂ ਸਬਕ ਲੈ ਕੇ ਇਹ ਕਹੀਏ ਪੰਜਾਬ ਦੇ ਲੋਕਾਂ ਨੂੰ, ਪੰਜਾਬੀਓ, ਨਾਨਕ ਦੀ ਵਿਚਾਰਧਾਰਾ ਨੂੰ ਬਚਾਉਣ ਵਾਸਤੇ ਦਿੱਲੀ ਦੇ ਹੁਕਮਰਾਨਾਂ ਦੇ ਖਿਲਾਫ ਆਪਣਾ ਏਕਾ ਕਰੋ। ਆਰਐਸਐਸ ਨੂੰ ਸੱਤਾ ਤੋਂ ਲਾਹੁਣ ਵਾਸਤੇ ਭਾਰਤ ਦੇ ਲੋਕਾਂ ਨਾਲ ਆਪਣਾ ਨਾਤਾ ਜੋੜੋ। ਸਾਡੀਆਂ ਜ਼ਮੀਨਾਂ ਵੀ ਤਾਂ ਬਚਣਗੀਆਂ, ਸਾਡਾ ਨੌਕਰੀ ਵੀ ਤਾਂ ਬਚੇਗੀ, ਸਾਡੇ ਬੱਚਿਆਂ ਦੀ ਸਿਹਤ ਦਾ ਵੀ, ਸਾਡੇ ਮਾਂ-ਬਾਪ ਦੀ ਸਿਹਤ ਦਾ ਧਿਆਨ ਵੀ ਤਾਂ ਰੱਖਿਆ ਜਾਏਗਾ, ਜੇ ਦਿੱਲੀ ਦੀ ਸੱਤਾ ਤੋਂ ਆਰਐਸਐਸ ਪਾਸੇ ਹੋ ਜਾਏ। ਨਹੀਂ ਤਾਂ ਜੇ ਇਹ ਕੰਮ ਅਸੀਂ ਜਾਰੀ ਰੱਖਿਆ, ਅਸੀਂ ਕਦੀ ਬਿਹਾਰੀਆਂ ਤੇ ਪੰਜਾਬੀਆਂ 'ਚ, ਕਦੀ ਸਿੱਖਾਂ ਤੇ ਹਿੰਦੂਆਂ 'ਚ ਇਹ ਨਫ਼ਰਤ ਪੈਦਾ ਕਰਦੇ ਗਏ ਤੇ ਦਿੱਲੀ ਦੀ ਸੱਤਾ ਤੇ ਆਰਐਸਐਸ ਕਬਜ਼ਾ ਕਰਕੇ ਬਹਿ ਗਈ, ਤਾਂ ਭਾਰਤ ਦਾ ਮੌਜੂਦਾ ਸਰੂਪ ਨਹੀਂ ਕਾਇਮ ਰਹੇਗਾ। ਇੱਥੇ ਫਿਰ ਇੱਕ ਧਰਮ ਆਧਾਰਿਤ ਦੇਸ਼ ਬਣ ਜਾਏਗਾ, ਜਿੱਦਾਂ ਦਾ ਪਾਕਿਸਤਾਨ ਬਣਿਆ ਸੀ ਮੁਸਲਮਾਨਾਂ ਦੇ ਨਾਂ ਤੇ, ਜਿੱਦਾਂ ਦਾ ਅੱਜ ਬੰਗਲਾਦੇਸ਼ ਬਣਿਆ ਹੋਇਆ, ਜਿਹੜਾ ਇੰਨੇ ਉਲਥ ਪਲਥ ਦੇ ਬਾਵਜੂਦ ਹੁਣ ਕੱਟੜਪੰਥੀਆਂ ਦੇ ਡੱਕੇ ਆ ਗਿਆ। ਭਾਰਤ ਵੀ ਕੱਟੜਪੰਥੀਆਂ ਡੱਕੇ ਆ ਕੇ ਸਾਰੇ ਲੋਕਾਂ ਦਾ ਸਰਵਨਾਸ਼ ਕਰ ਦੇਗਾ, ਭਾਰਤ ਟੁੱਟ ਜਾਏਗਾ। ਮੈਨੂੰ ਪੂਰਾ ਆਸ ਹੈ, ਮੇਰੀ ਗੱਲ ਨੂੰ ਸੁੱਟਿਓ ਨਾ, ਨਫ਼ਰਤ ਦੀ ਨਿਗਾਹ ਨਾਲ ਦੇਖਿਓ। ਜੇ ਅਸੀਂ ਨਾ ਕੀਤਾ ਤੇ ਜਿਹੜੇ ਸਾਡੇ ਪੰਜਾਬੀ ਭਰਾ ਭਾਰਤ 'ਚ ਵਸਦੇ ਆ ਤੇ ਬਾਹਰ ਵਸਦੇ ਦੇਸ਼ ਤੋਂ, ਉਹਨਾਂ ਦੇ ਵਾਸਤੇ ਅਸੀਂ ਕੰਡੇ ਬੀਜ ਰਹੇ ਹੋਵਾਂਗੇ। ਪਲੀਜ਼ ਨਾ ਕਰੋ ਯਾਰੋ, ਮੈਂ ਨਿਮਰਤਾ ਨਾਲ ਕਹਿਣਾ, ਜਿਹਨੇ ਗੁਨਾਹ ਕੀਤਾ ਉਹਨੂੰ ਸਜ਼ਾ ਮਿਲੇ। ਉਹ ਯੂਪੀ ਦਾ ਹੋਵੇ, ਉਹ ਬਿਹਾਰ ਦਾ ਹੋਵੇ, ਉਹ ਪੰਜਾਬ ਦਾ ਹੋਵੇ, ਉਹ ਸਿੱਖ ਹੋਵੇ, ਉਹ ਹਿੰਦੂ ਹੋਵੇ, ਉਹ ਮੁਸਲਮਾਨ ਹੋਵੇ, ਉਹ ਗੁਨਾਹਗਾਰ ਆ। ਲੇਕਿਨ ਉਸ ਗੁਨਾਹ ਨਾਲ ਸਾਰੇ ਲੋਕਾਂ ਨੂੰ ਨੱਥੀ ਨਾ ਕਰੋ, ਸਾਰੇ ਪ੍ਰਾਂਤ ਦੇ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ, ਸਾਰੀ ਜ਼ਾਤਾਂ ਦੇ ਲੋਕਾਂ ਨੂੰ। ਅਸੀਂ ਤਾਂ ਕਹਿੰਦੇ ਰਹੇ ਪੰਜਾਬ ਦੇ ਲੋਕੋ ਕਿ ਦਿੱਲੀ 'ਚ ਇੰਦਰਾ ਗਾਂਧੀ ਦਾ, ਪ੍ਰਧਾਨ ਮੰਤਰੀ ਦਾ ਕਤਲ ਹੋਇਆ ਉਦੋਂ, ਤੇ ਉਹਦੀ ਸਜ਼ਾ ਫਿਰ ਸਿੱਖਾਂ ਨੂੰ ਕਿਉਂ ਦਿੱਤੀ ਗਈ ਦਿੱਲੀ ਤੋਂ ਬੇਗੁਨਾਹ ਨੂੰ? ਅਸੀਂ ਇਹੀ ਕਹਿੰਦੇ ਹਾਂ। ਤੇ ਅਸੀਂ ਆਪ ਅੱਜ ਉਹੀ ਕੰਮ ਕਰਨ ਲੱਗ ਪਏ ਹਾਂ ਵੀ ਜੇ ਇੱਕ ਦਰਿੰਦੇ ਨੇ ਸਾਡੇ ਬੱਚੇ ਨੂੰ ਮਾਰਿਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਔਰ ਨਾਲ ਇਹ ਵੀ ਭੁਲੇਖਾ ਨਾ ਕਿਤੇ ਖਾਇਓ ਵੀ ਇਹ ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਕੰਮ ਸ਼ੁਰੂ ਹੋਇਆ। ਇਹ ਕੰਮ ਤਾਂ ਤਿੰਨ ਚਾਰ ਦਹਾਕੇ ਤੋਂ ਪਹਿਲਾਂ ਸ਼ੁਰੂ ਕੀਤਾ ਗਿਆ। ਜਿਹੜਾ ਲੋਕਾਂ 'ਚ ਪਾੜਾ ਪਾਉਣ ਦਾ ਕੰਮ ਹੈ ਨਾ, ਹੁਣ ਨਹੀਂ ਸ਼ੁਰੂ ਹੋਇਆ, ਹੁਣ ਥੋੜ੍ਹਾ ਤੇਜ਼ ਕਰ ਦਿੱਤਾ ਗਿਆ। ਇਹ ਤੋਂ ਕਿਸੇ ਢੰਗ ਨਾਲ ਬਚਾਅ ਕਰੀਏ। ਆਸ ਹੈ ਤੁਸੀਂ ਇਸ ਦਾਸ ਦੀ ਗੱਲ ਨੂੰ ਧਿਆਨ ਨਾਲ ਸੁਣੋਗੇ। ਧੰਨਵਾਦ।